ਆਪਣੇ ਘਰ-ਬਾਰ ਪਿੱਛੇ, ਜ਼ਮੀਨ ਜਾਇਦਾਦ ਪਿੱਛੇ, ਆਪਣੇ ਬੱਚਿਆਂ ਦੇ ਪਿੱਛੇ ਲੜਦੇ ਤੁਸੀਂ ਬਹੁਤ ਦੇਖੇ ਤੇ ਸੁਣੇ ਵੀ ਹੋਣਗੇ, ਪਰ ਇੱਕ ਵਿਅਕਤੀ ਜਿਸ ਦੀ ਕਿ ਇੱਕ ਵੱਖਰੀ ਹੀ ਲੜਾਈ ਹੈ, ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਕਿ ਆਖਿਰ ਇਹ ਇੱਕ ਅਜਿਹੀ ਚੀਜ਼ ਪਿੱਛੇ ਇੰਨੀ ਲੜਾਈ ਕਿਉਂ ਲੜ ਰਿਹਾ ਹੈ। ਮਾਮਲਾ ਪੰਜਾਬ ਦੇ jalandhar ਦੇ ਨਕੋਦਰ ਨੇੜਲੇ ਪਿੰਡ ਦਾ ਹੈ, ਜਿੱਥੇ ਕਿ ਇੱਕ ਸੱਠ ਬਾਹਠ ਸਾਲ ਦਾ ਬਜ਼ੁਰਗ ਕਿਸਾਨ ਜੋ ਕਿ ਪਿੰਡ ਦੇ ਵਿੱਚ ਲੱਗੇ ਢਾਈ ਸੌ ਸਾਲ ਪੁਰਾਣੇ ਵਿਰਾਸਤੀ ਬਰਗਦ ਦੇ ਦਰਖਤ ਦੇ ਪਿੱਛੇ ਇਕੱਲਾ ਹੀ ਲੜਾਈ ਲੜ ਰਿਹਾ ਹੈ। ਉਹ ਨਹੀਂ ਚਾਹੁੰਦਾ ਕਿ ਇਸ ਦਰਖਤ ਨੂੰ ਕੱਟਿਆ ਜਾਵੇ, ਕਿਉਂਕਿ ਉਸਨੇ ਦੱਸਿਆ ਕਿ ਇਸ ਦਰਖਤ ਦੇ ਨਾਲ ਬਹੁਤ ਜ਼ਿਆਦਾ ਫਾਇਦਾ, ਇੱਥੇ ਲੋਕ ਆਪਣੇ ਪਸ਼ੂਆਂ ਨੂੰ ਵੀ ਖੜਾ ਲੈਂਦੇ ਨੇ ਤੇ ਦੂਜੇ ਪਾਸੇ ਇਸ ਦੀ ਜਿਹੜੀ ਛਾਂ ਆ ਉਹ ਵੀ ਲੋਕਾਂ ਦੇ ਲਈ ਬਹੁਤ ਅ, ਫਾਇਦੇਮੰਦ ਹੈ। ਇਸ ਦੇ ਨਾਲ ਵਾਤਾਵਰਨ ਵੀ ਸ਼ੁੱਧ ਰਹਿੰਦਾ ਹੈ। ਇਸ ਕਰਕੇ ਉਹ ਇਸ ਪੇੜ ਨੂੰ, ਇਸ ਦਰਖਤ ਨੂੰ ਕਦੇ ਵੀ ਕੱਟਣ ਨਹੀਂ ਦੇਵੇਗਾ, ਜਿਸ ਦੇ ਚੱਲਦੇ ਉਸਨੇ ਇਸ ਦੀ ਲੜਾਈ ਸ਼ੁਰੂ ਕਰ ਦਿੱਤੀ ਹੈ।
ਬਲਵੀਰ ਸਿੰਘ ਜੀ।
ਬਲਵੀਰ ਜੀ, ਅ, ਇੱਕ ਤੁਹਾਡੇ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਹੈ ਇਸ ਬੂਟੇ ਨੂੰ ਲੈ ਕੇ, ਇਹ ਸੰਘਰਸ਼ ਕਿਉਂ ਸ਼ੁਰੂ ਹੋਇਆ ਹੈ, ਕੀ ਕਾਰਨ ਹੈ?
ਸੰਘਰਸ਼ ਤਾਂ ਸ਼ੁਰੂ ਹੋਇਆ ਜੀ, ਇੱਥੇ ਜਿਹੜਾ ਆਹ ਸਾਡੇ ਲੰਘ ਰਿਹਾ ਭਾਰਤਮਾਲਾ ਰੋਡ, ਇਹਦੇ ਵਿੱਚ ਆਹ ਸਾਡਾ ਦਰਖਤ ਆਉਂਦਾ ਬਾਬਾ ਬੋਹੜ ਦਾ। ਅਸੀਂ ਇਹਨੂੰ ਬਚਾਉਣ ਦੀ ਖਾਤਰ ਕੀਤਾ ਜੀ ਇਹ।
ਤੇ ਅ, ਜਿਹੜੀ ਜ਼ਮੀਨ ਤੁਹਾਡੇ ਤੋਂ ਐਕਵਾਇਰ ਕੀਤੀ ਹੈ ਸਰਕਾਰ ਨੇ?
ਹਾਂਜੀ, ਜ਼ਮੀਨ ਕੈਵਰ ਕੀਤੀ ਆ ਜੀ। ਸਰਕਾਰ ਨੂੰ ਅਸੀਂ ਇਹੀ ਕਹਿੰਦੇ ਆ ਵੀ ਇਹ ਦਰਖਤ ਨੂੰ ਬਚਾ ਲਓ, ਵੀ ਜ਼ਮੀਨ ਦੋ ਸਾਈਡਾਂ ਤੇ ਮੇਰੀ ਆ, ਇੱਧਰ ਨੂੰ ਹੋ ਜਾਓ ਚਾਹੇ ਇੱਧਰ ਨੂੰ ਹੋ ਜਾਓ ਤੇ ਇਹਨੂੰ ਬਚਾ ਲਓ। ਬਈ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗ ਜੂਗਾ ਵੀ ਇਹ ਦਰਖਤ ਸੀਗਾ ਕੋਈ ਪੁਰਾਣਾ। ਜਿੱਦਾਂ ਤੀਜੀ ਪੀੜ੍ਹੀ ਸਾਡੀ ਚੌਥੀ ਹੋ ਗਈ ਆ, ਗਾਂਹ ਹੋਰ ਪੀੜ੍ਹੀਆਂ ਜਿਹੜੀਆਂ ਨਿਆਣੇ ਸਾਡੇ ਨਿੱਕੇ ਦੇਖਣਗੇ ਵੀ ਸਾਡੇ ਬਜ਼ੁਰਗ ਕੋਈ ਚੰਗਾ ਕੰਮ ਕਰ ਗਿਆ ਸੀ ਵੀ ਆ ਬੂਟਾ ਬਚਾ ਗਿਆ।
ਅ, ਕੀ ਲੱਗ ਰਿਹਾ ਹੈਗਾ, ਕਿਉਂਕਿ ਤੁਹਾਡੇ ਵੱਲੋਂ ਜਿਹੜਾ ਸੰਘਰਸ਼ ਦੋ ਸਾਲਾਂ ਤੋਂ ਕੀਤਾ ਜਾ ਰਿਹਾ ਹੈ ਤੇ ਸਰਕਾਰ ਜਾਂ ਪ੍ਰਸ਼ਾਸਨ ਇਸ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ?
ਪ੍ਰਸ਼ਾਸਨ ਨਾਲ ਨਹੀਂ ਮੇਰੀ ਹਜੇ ਹਾ- ਹਾਲ ਦੀ ਘੜੀ ਵਾਲੀ ਗੱਲ ਹੋਈ, ਤੇ ਆਹ ਰੋਡ ਬਣਾਉਣ ਵਾਲੇ ਜ਼ਰੂਰ ਆਏ ਆ, ਦੋ ਤਿੰਨ ਵਾਰੀ ਮੈਂ ਮੋੜੇ ਆ, ਭਜਾਏ ਵੀ ਆ। ਮੈਂ ਕਿਹਾ ਵੀ ਨਹੀਂ ਮੈਂ ਵੱਢਣ ਦੇਣਾ। ਤੇ ਪਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ, ਮੈਂ ਤਾਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਵੀ ਜੇ ਇਹਨੂੰ ਬਚਾ ਸਕਦੇ ਆ ਤਾਂ ਬਚਾ ਲਓ। ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਨੂੰ ਇਹਦਾ ਬਹੁਤ ਫਾਇਦਾ ਹੋਊਗਾ, ਲਾਭ ਹੋਊਗਾ। ਹਜ਼ਾਰਾਂ ਜਾਨਵਰ ਇੱਥੇ ਰਹਿੰਦੇ ਆ, ਹਜ਼ਾਰਾਂ ਪਸ਼ੂ ਲੋਕ ਬੰਨ੍ਹਦੇ ਆ ਥੱਲੇ ਹਜ਼ਾਰਾਂ, ਤੇ ਹੋਰ ਬਾਕੀ ਆਕਸੀਜਨ ਦਾ ਬਹੁਤ ਵਾਧਾ ਜੀ।
ਤੇ ਅ, ਇਹਦਾ ਥੋੜਾ ਇਤਿਹਾਸ ਦੱਸ ਦਿਓ ਇਸ ਬੂਟੇ ਦਾ, ਕਿੰਨੇ ਸਾਲ ਪੁਰਾਣਾ ਬੂਟਾ ਹੈ ਇਹ?
ਇਹ ਬੂਟਾ ਦੇਖੋ ਜੀ, ਇਹ ਢਾਈ ਸੌ ਸਾਲ ਪੁਰਾਣਾ ਜੀ।
ਜੀ।
ਇਹ ਸਾਡੇ ਬਜ਼ੁਰਗ ਜਦੋਂ ਕਿਤੇ ਅਸੀਂ ਪਾਕਿਸਤਾਨ ਨੂੰ ਉੱਜੜ ਕੇ ਆਏ ਆ ਤਾਂ ਸਾਡੇ ਬਾਬਾ ਜੀ ਦੱਸਦੇ ਹੁੰਦੇ ਸੀ ਵੀ ਇਹ ਜਿਹੜਾ ਬੂਟਾ ਆ ਇਹ ਉਦੋਂ ਵੀ ਇਦਾਂ ਦਾ ਸੀਗਾ ਜੋ ਜਾਣੀ ਕਿ ਤਕੜਾ ਬੂਟਾ ਸੀ ਉਹਨਾਂ ਟਾਈਮਾਂ 'ਚ, ਤੇ ਬਾਹਠ ਸਾਲ ਦੀ ਮੇਰੀ ਵੀ ਉਮਰ ਹੋ ਗਈ ਆ ਜੀ। ਮੈਂ ਤਾਂ ਦੇਖ ਲਓ ਵੀ ਮੈਂ ਤਾਂ ਇਦਾਂ ਦਾ ਹੀ ਦੇਖਦਾ ਜੀ।
ਕੁਝ ਹੱਲ ਨਿਕਲਦਾ ਨਜ਼ਰ ਆ ਰਿਹਾ ਹੈ?
ਹੱਲ ਤਾਂ ਦੇਖੋ ਜੀ, ਹੁਣ ਸਰਕਾਰਾਂ ਨਾਲ ਕੋਈ ਜ਼ੋਰ ਤਾਂ ਨਹੀਂ ਹੁੰਦਾ, ਪਰ ਜਿੰਨੀ ਵਾਹ ਢਾਹ ਲੱਗਦੀ ਆ, ਲੋਕ ਮੈਨੂੰ ਸਾਥ ਦਿੰਦੇ ਆ ਪਿੰਡਾਂ ਦੇ, ਬਾਹਰੋਂ ਵੀ ਫੋਨ ਆਉਂਦੇ ਆ ਹੋਰ ਆਸੇ ਪਾਸੋਂ ਸੱਜਣਾ ਮਿੱਤਰਾਂ ਦੇ ਵੀ ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ।
ਹੂੰ ਹੂੰ ਹੂੰ
ਤੇ ਜੇ ਸਾਰਿਆਂ ਦਾ ਸਹਿਯੋਗ ਹੋ ਗਿਆ ਤਾਂ ਸ਼ਾਇਦ ਬਚ ਵੀ ਜਾਊਗਾ ਜੀ ਬੂਟਾ।
ਕੀ ਲੱਗ ਰਿਹਾ, ਕਿਉਂਕਿ ਸਰਕਾਰ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਬੂਟੇ ਲਗਾਏ ਜਾਣੇ ਚਾਹੀਦੇ ਨੇ?
ਸਰਕਾਰ ਤਾਂ ਕਹਿੰਦੀ ਆ ਜੀ ਇੱਕ ਲਾਓ ਬੂਟਾ ਲਾਓ, ਇੱਕ ਰੁੱਖ ਲਾਓ। ਸਾਡਾ ਸੀਐਮ ਸਾਹਿਬ ਕਹਿੰਦੇ ਆ ਚਾਰ ਬੂਟੇ ਹਰੇਕ ਮੋਟਰ ਤੇ ਲਾਓ। ਇਹ ਤਾਂ ਚਾਰ ਹਜ਼ਾਰ ਬੂਟੇ ਨਾਲ ਦਾ ਇਕੱਲਾ ਹੀ ਬੂਟਾ ਆ, ਤੇ ਚਾਰ ਪੀੜ੍ਹੀਆਂ ਜਿੱਡਾ ਬੂਟਾ ਬਣਨਾ ਨਹੀਂ ਇਹ।
ਅ, ਲੱਗ ਨਹੀਂ ਰਿਹਾ ਕਿਉਂਕਿ ਅ, ਸੈਂਟਰ ਸਰਕਾਰ ਨਾਲ ਪੰਜਾਬ ਸਰਕਾਰ ਦੇ ਵਿੱਚ ਜਿਹੜੀ ਤਕਰਾਰ ਹੈ ਚੱਲ ਰਹੀ ਹੈ ਜ਼ਮੀਨ ਐਕਵਾਇਰ ਨੂੰ ਲੈ ਕੇ, ਹੁਣ ਆ ਬੂਟੇ ਨੂੰ
ਦੇਖੋ ਹੁਣ ਸੈਂਟਰ ਸਰਕਾਰ ਸਰਕਾਰਾਂ ਧੱਕਾ ਤਾਂ ਕਰਦੀਆਂ, ਹੁਣ ਮਲੇਰਕੋਟਲੇ ਕਿੰਨਾ ਧੱਕਾ ਕੀਤਾ, ਤਰਨ ਤਾਰਨ ਕਿੰਨਾ ਸਾਡੇ ਕਿਸਾਨ ਵੀਰਾਂ ਨਾਲ ਧੱਕਾ ਕੀਤਾ, ਉਹਨਾਂ ਦੇ ਝੋਨੇ ਵਾਹ ਤੇ ਪੱਠੇ ਵਾਹ ਤੇ।
ਹੂੰ
ਤੇ ਪਰ ਫੇਰ ਵੀ ਚਲੋ ਕਿਸਾਨ ਉੱਥੇ ਅੜੇ ਖੜੇ ਆ ਮੇਰੇ ਵਾਂਗੂ, ਤੇ ਇੱਥੇ ਵੀ ਅਸੀਂ ਜ਼ੋਰ ਲਾਵਾਂਗੇ ਪੂਰਾ ਜੀ ਇੰਨਾ।
ਅ, ਕੋਈ ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ?
ਸਰਕਾਰ ਨੂੰ ਅਪੀਲ ਇਹੀ ਕਰਦੇ ਆ, ਬੇਨਤੀ ਕਰਦੇ ਆ ਜੀ, ਇਹਨੂੰ ਬਚਾ ਲਓ ਜੇ ਬਚਾ ਹੁੰਦਾ ਤਾਂ। ਇੱਕ ਪਾਸੇ ਤਾਂ ਤੁਸੀਂ ਕਹਿੰਦੇ ਰੁੱਖ ਲਾਓ, ਇੱਕ ਪਾਸੇ ਤੁਸੀਂ ਏਡੇ ਏਡੇ ਦਰਖਤ ਵੱਢੀ ਜਾਂਦੇ ਆ ਜੀ।
ਸੋ ਬਜ਼ੁਰਗ ਕਿਸਾਨ ਦਾ ਕਹਿਣਾ ਹੈ ਕਿ ਇਸ ਦਰਖਤ ਦੇ ਪਿੱਛੇ ਜੇਕਰ ਉਸ ਨੂੰ ਜੇਲ੍ਹ ਵੀ ਜਾਣਾ ਪਿਆ ਤਾਂ ਉਹ ਜਾਣ ਲਈ ਤਿਆਰ ਆ, ਪਰ ਇਸ ਦੀ ਲੜਾਈ ਆਖਰ ਤੱਕ ਲੜਦਾ ਰਹੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।